ਅੰਮ੍ਰਿਤਸਰ ਦੇ ਵਿੱਚ ਲੁੱਟ-ਖੋਹ ਦੀਆਂ ਵਾਰਦਾਤਾਂ ਇੱਕ ਵਾਰ ਫਿਰ ਤੋਂ ਵਧਣੀਆਂ ਸ਼ੁਰੂ ਹੋ ਗਈਆਂ ਹਨ। ਤਾਜ਼ਾ ਮਾਮਲਾ ਬੀਤੀ ਰਾਤ ਦਾ ਥਾਣਾ ਸਦਰ ਅਧੀਨ ਆਉਂਦੇ ਇਲਾਕੇ 'ਚੋਂ ਸਾਹਮਣੇ ਆਇਆ, ਜਿੱਥੇ ਕਿ ਥਾਣਾ ਵੇਰਕਾ ਦੇ ਵਿੱਚ ਤੈਨਾਤ ਪੁਲਿਸ ਮੁਲਾਜ਼ਮ ਆਪਣੀ ਡਿਊਟੀ ਕਰਕੇ ਜਦੋਂ ਘਰ ਵਾਪਸ ਆ ਰਿਹਾ ਸੀ, ਤਾਂ ਰਸਤੇ ਵਿੱਚ ਅਣਪਛਾਤੇ ਪੰਜ ਨੌਜਵਾਨਾਂ ਵੱਲੋਂ ਉਸ ਤੇ ਹਮਲਾ ਕੀਤਾ ਗਿਆ ਤੇ ਪੁਲਿਸ ਮੁਲਾਜ਼ਮ ਨੂੰ ਰੋਕ ਕੇ ਉਸ ਦੀ ਪਿਸਤੌਲ ਖੋਹਣ ਦੀ ਕੋਸ਼ਿਸ਼ ਵੀ ਕੀਤੀ ਗਈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪੀੜਿਤ ਪੁਲਿਸ ਅਧਿਕਾਰੀ ਬੂਟਾ ਸਿੰਘ ਨੇ ਦੱਸਿਆ ਕਿ ਜਦੋਂ ਡਿਊਟੀ ਤੋਂ ਘਰ ਵਾਪਸ ਆ ਰਿਹਾ ਸੀ, ਤਾਂ ਤਿੰਨ ਮੋਟਰਸਾਈਕਲਾਂ ਤੇ ਸਵਾਰ ਪੰਜ ਨੌਜਵਾਨਾਂ ਵੱਲੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਅਤੇ ਜਦੋਂ ਰੋਕ ਬਾਹਰ ਆਇਆ ਤਾਂ ਨੌਜਵਾਨਾਂ ਵੱਲੋਂ ਉਸ ਦੀ ਪਿਸਤੌਲ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਉਹਨਾਂ ਨੌਜਵਾਨਾਂ ਦੀ ਕੀ ਵਜ੍ਹਾ ਰੰਜਿਸ਼ ਸੀ, ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜਿਸ ਸਮੇਂ ਹਮਲਾਵਰਾਂ ਵੱਲੋਂ ਪਿਸਤੌਲ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਸ ਸਮੇਂ ਤਿੰਨ ਰੌਂਦ ਵੀ ਮੌਕੇ ਤੇ ਡਿੱਗ ਅਤੇ ਮੌਕੇ ਤੇ ਉਹਨਾਂ ਦੇ ਹੱਥ ਤੇ ਵੀ ਗੰਭੀਰ ਸੱਟ ਲੱਗੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਕੋਈ ਗੱਲ ਨਹੀਂ।
ਤੇ ਮੇਰੇ ਨਾਲ ਬੇਨਤੀ ਜੇ।
ਉਹ ਇਲਾਜ ਤੇ ਕਰਾ ਲਈ, ਕੋਈ ਗੱਲ ਨਹੀਂ।
ਹਾਂਜੀ, ਮੈਂ ਤੇ ਤਰਲਾ ਮਿੰਨਤੀ ਆ। ਮੈਂ ਜੋ ਵੀ ਤੁਹਾਡਾ ਇਲਾਜ ਹੋਊਗਾ, ਮੈਂ ਖੁਦ ਕਰਾਂਗਾ। ਤੇਰਾ ਮੂੰਹ ਤੇ ਮਾਰ
ਬੜੀ ਕਿਰਪਾ ਗੁਰੂ ਰਾਮਦਾਸ ਦੀ, ਇਲਾਜ ਦਾ ਘਾਟਾ ਬੜਾ ਮੈਨੂੰ।
ਨਹੀਂ, ਨਹੀਂ, ਪਰ ਤੁਹਾਨੂੰ ਘਾਟਾ ਨਹੀਂ, ਪਰ ਚਲੋ ਤੁਸੀਂ ਵੀ ਮੇਰੀ ਬਹੁਤ ਬੇਨਤੀ ਆ।
ਇਲਾਜ ਦਾ ਬੜਾ ਮੈਨੂੰ ਘਾਟਾ, ਕਿਹੜੀ ਗੱਲ? ਮੇਰੀ ਗਲਤੀ ਕੀ ਹੈ ਮੇਰੀ?
ਜੇ ਮੰਨ ਲਓ ਜੇ ਕਿਸੇ ਬੰਦੇ ਦਾ ਜ਼ਿੰਮੇਵਾਰ ਕੌਣ ਸੀ?
ਮੇਰਾ ਬੇਟਾ ਵੀ ਨਹੀਂ ਜੇ ਇਹੋ ਜਿਹਾ ਹੈਗਾ, ਗਲਤੀ ਵਾਲਾ ਨਹੀਂ ਹੈਗਾ।
ਹਾਂਜੀ, ਛੇ ਜਾਣੇ ਅੱਗੇ, ਗੱਡੀ ਅੱਗੇ ਜੀ, ਤੁਸੀਂ ਕੀ ਪੱਖ ਲੈਣ ਆਏ ਇਹਨਾਂ ਦਾ ਕਿ ਬੇਟੇ ਦਾ ਲੈਣ ਵਾਸਤੇ ਆਏ?
ਮੈਂ ਸਿਰਫ ਇਹਨਾਂ ਨੂੰ ਵੇਖਣ ਵੀ ਆਈ, ਮੈਂ ਇਹਨਾਂ ਦਾ ਤਰਲਾ ਮਿੰਨਤ ਵੀ ਕਰਦੀ।
ਤੁਹਾਨੂੰ ਕਿਸੇ ਨੇ ਭੇਜਿਆ ਇੱਥੇ ਵੀ ਤੁਸੀਂ ਇੱਥੇ ਆਓ, ਇਹ ਪਤਾ ਲੈ ਕੇ ਆਓ?
ਮੈਨੂੰ ਪਤਾ ਨਹੀਂ, ਮੈਨੂੰ ਕਿਸੇ ਨੇ, ਮੈਂ ਚਲੋ ਉਹਨੂੰ ਮਹਾਰਾਜ ਚਲੋ ਉਹਨੂੰ ਇਹਨਾਂ ਨੂੰ ਵੀ ਤੰਦਰੁਸਤੀ ਦੇਵੇ ਤੇ ਚਲੋ ਉਹਨਾਂ ਦੇ ਪਰਚਾ ਨਾ ਹੋਵੇ। ਮੈਂ ਇਹ ਤਰਲਾ ਮਿੰਨਤ ਕਰਦੀ ਵੀ ਮੇਰੇ ਬੇਟੇ ਦੀ ਜ਼ਿੰਦਗੀ ਬਣੀ ਰਹੂ, ਮੈਂ ਵੀ।
ਜੇ ਮੰਨ ਲਓ ਜੇ ਇਹਨਾਂ ਦੇ ਘਰ ਦਾ ਕੋਈ ਚਿਰਾਗ ਚਲੇ ਜਾਂਦਾ ਇਹਨਾਂ ਦਾ, ਤੇ ਉਹਦਾ ਜ਼ਿੰਮੇਵਾਰ ਕੌਣ ਸੀ?
ਸਰ, ਕੀ ਨਾਮ ਆਪਣਾ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਜੀ ਬੂਟਾ ਸਿੰਘ ਆ, ਹੈੱਡ ਕਾਂਸਟੇਬਲ ਥਾਣੇ ਵੇਰਕੇ ਲੱਗਾ ਮੈਂ ਜੀ।
ਹਾਂਜੀ ਸਰ, ਕੀ ਗੱਲ ਹੋਈ ਹੈ?
ਗੱਲ ਤਾਂ ਸਰ ਜੀ ਮੈਨੂੰ ਵੀ ਨਹੀਂ ਪਤਾ ਲੱਗਾ। ਮੇਰੇ ਗਾੜੀ ਇਹ ਬੰਦੇ ਸੀ ਜੀ, ਪੰਜ ਜਣੇ ਸੀ ਜੀ, ਤਿੰਨ ਮੋਟਰਸਾਈਕਲ ਸੀ ਇਹਨਾਂ ਕੋਲ। ਇਹਨਾਂ ਮੇਰੇ ਨਾ ਅੱਗੇ ਪਹਿਲਾਂ ਆਣ ਕੇ ਗੱਡੀ ਦੇ ਬਰਾਬਰ ਤੇ ਆ ਕੇ ਮੇਰੇ ਸ਼ੀਸ਼ੇ ਤੇ ਹੱਥ ਮਾਰਿਆ। ਸ਼ੀਸ਼ੇ ਤੇ ਹੱਥ ਮਾਰਿਆ ਜਦੋਂ ਤਾਂ ਮੈਂ ਗੱਡੀ ਨਹੀਂ ਡੱਕੀ, ਮੈਂ ਕਿਹਾ ਪਤਾ ਨਹੀਂ ਬੰਦੇ ਮੈਂ ਜਾਣਦਾ ਨਹੀਂ। ਇਹਨਾਂ ਮੇਰੇ ਗਾੜੀ ਮੋਟਰਸਾਈਕਲ ਕਰਤੇ। ਜਦੋਂ ਗਾੜੀ ਮੋਟਰਸਾਈਕਲ ਕਰਦੇ, ਮੈਂ ਗੱਡੀ ਸਾਈਡ ਦੀ ਕਰ ਲਈ। ਫਿਰ ਇਹਨਾਂ ਗਾੜੀ ਮੋਟਰਸਾਈਕਲ ਕਰਤੇ, ਮੈਂ ਫਿਰ ਗੱਡੀ ਸਾਈਡ ਦੀ ਕਰ ਲਈ, ਇਹਨਾਂ ਫਿਰ ਮੋਟਰਸਾਈਕਲ ਗਾੜੀ ਕਰਤੇ। ਜੇ ਮੋਟਰਸਾਈਕਲ ਗਾੜੀ ਕਰਤੇ ਤੇ ਇਹਨਾਂ ਬਿਲਕੁਲ ਗਾੜੀ ਕਰਤੇ, ਮੈਨੂੰ ਗੱਡੀ ਡੱਕਣੀ ਪਈ। ਮੈਂ ਗੱਡੀ ਡੱਕ ਕੇ ਥੱਲੇ ਉਤਰਿਆ ਤੇ ਇਹਨਾਂ ਨੇ ਦਵਾ ਦਵ ਵੇਖਿਆ ਵੀ ਮੇਰੇ ਕੋਲ ਪਿਸਟਲ ਹੈ, ਮੈਂ ਪਿਸਟਲ ਕੱਢਿਆ, ਮੈਂ ਜਾਣਦਾ ਨਹੀਂ ਬੰਦਿਆਂ ਨੂੰ। ਇਹਨਾਂ ਮੇਰੇ ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਉਹਦੇ ਵਿੱਚ ਮੇਰੇ ਰੌਂਦ ਵੀ ਤਿੰਨ ਉੱਥੇ ਡਿੱਗ ਪਏ ਤੇ ਪਰ ਪਿਸਟਲ ਤਾਂ ਨਹੀਂ ਮੈਂ ਖੋਹਣ ਦਿੱਤਾ ਇਹਨਾਂ ਨੂੰ। ਜਦੋਂ ਬੰਦੇ ਪਬਲਿਕ ਦੇ ਹੋਰ ਲੱਗ ਗਏ ਸੀ, ਉਹ ਪੈ ਪੂ ਗਏ। ਇਹਨਾਂ ਨੂੰ ਆ ਕੇ ਮਤਲਬ ਕੋਸ਼ਿਸ਼ ਕੀਤੀ ਉਹਨਾਂ ਛਡਾਉਣ ਦੀ, ਜਦੋਂ ਵੇਖਿਆ ਵੀ ਮੁਲਾਜ਼ਮ ਆ ਤੇ ਉਸ ਕਰਕੇ ਮੇਰਾ ਥੋੜਾ ਜਿਹਾ ਬਚਾਅ ਹੋ ਗਿਆ। ਜਿਹੜਾ ਮੈਂ ਇਹਨਾਂ ਦਾ ਮੋਟਰਸਾਈਕਲ ਇੱਕ ਸੁੱਟ ਕੇ ਉੱਥੋਂ ਭੱਜ ਗਏ। ਜਿਹੜਾ ਫਿਰ ਉਹਨਾਂ ਜਦੋਂ ਪੀਸੀਆਰ ਵਾਲੇ ਮੁਲਾਜ਼ਮ ਆ ਗਏ, ਜਦੋਂ ਪੀਸੀਆਰ ਵਾਲੇ ਮੁਲਾਜ਼ਮ ਦੀ ਮਦਦ ਨਾਲ ਫਿਰ ਇਹਨਾਂ ਨੂੰ ਮੈਂ ਜਾ ਕੇ ਅਗਲੇ ਬੰਨੇ ਫਿਰ ਇੱਕ ਮੋਟਰਸਾਈਕਲ ਇਹਨਾਂ ਦਾ ਸੁੱਟਿਆ, ਇੱਕ ਬੰਦਾ ਫੜਿਆ ਇਹਨਾਂ ਦਾ। ਆਹ ਗੱਲ ਹੋਈ ਸਰ।
ਸਰ, ਕੋਈ ਨਸ਼ੇੜੀ ਸੀ ਜਾਂ ਕਿੰਨੀ ਕੁ ਉਮਰ ਸੀ ਬੰਦਿਆਂ ਦੀ ਜਿਹੜਾ ਨੇ?
ਉਮਰ ਤਾਂ ਸਰ ਉਹਨੇ ਰਾਜਾ ਆਇਆ, ਪਤਾ ਨਹੀਂ ਲੱਗਣ ਡਿਆ ਸੀ ਮੈਨੂੰ ਵੀ। ਥੋੜਾ ਰੌਲ ਬੋਲਾ, ਇਹ ਮੁੰਡੇ ਸੀ, ਅਜੇ ਯੰਗ ਮੁੰਡੇ ਸੀ, ਕੋਈ ਗੱਲ ਨਹੀਂ ਐਡੀ।
ਸਮਝਦੇ ਨਹੀਂ ਜੇ ਅਗਰ ਸਰ ਪੰਜਾਬ ਪੁਲਿਸ ਹੀ ਸੇਫ ਨਹੀਂ ਤੇ ਬਾਕੀ ਲੋਕਾਂ ਦਾ ਕੀ ਹੋਊਗਾ, ਸਮਝਦੇ?
ਸਰ, ਗੱਲ ਤੇ ਇਹ ਆ ਨਾ, ਜਾਂ ਤਾਂ ਹੋਵੇ ਨਾ ਆਪਾਂ ਕਿਸੇ ਨਾਲ ਮਾੜੀ ਚੰਗੀ ਕੀਤੀ ਹੋਵੇ, ਕਿਸੇ ਨਾਲ ਮਾੜੀ ਚੰਗੀ ਨਹੀਂ ਕੀਤੀ। ਮੈਂ ਕਿਸੇ ਨੂੰ ਜਾਣਦਾ ਹੀ ਨਹੀਂ ਉਹਨਾਂ ਬੰਦਿਆਂ ਨੂੰ, ਕੌਣ ਬੰਦੇ ਕੌਣ ਨਹੀਂ। ਅਸੀਂ ਤਾਂ ਆਪਣਾ ਮਹਿਕਮੇ ਦਾ ਕੰਮ ਕਰਨ ਡਏ ਆ, ਕੋਈ ਗੱਲ ਨਹੀਂ ਇਹੋ ਜਿਹੀ, ਜਿਹੜਾ ਵੀ ਮਹਿਕਮੇ ਦਾ ਕੰਮ ਹੁੰਦਾ ਕਰਨਾ ਹੀ ਪੈਂਦਾ ਜੀ, ਉੱਚਾ ਨੀਵਾਂ ਕਿਸੇ ਵੀ ਕਿਸਮ ਦਾ ਕੰਮ ਹੋਵੇ। ਤੇ ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਵੀ ਉਹ ਕੰਮ 'ਚ ਕੋਈ ਮੇਰੇ ਨਾਲ ਵਾਧਾ ਘਾਟਾ ਹੋਇਆ ਜਾਂ ਵੈਸੇ, ਮੈਨੂੰ ਕੋਈ ਸਮਝ ਹੀ ਨਹੀਂ ਲੱਗੀ ਸਰ ਇਸ ਗੱਲ ਦੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਸਰ?
ਤੇ ਟਾਈਮ ਤਾਂ ਸਰ ਕੋਈ ਹੈਗਾ ਸੀ 9, 9:30 ਦਾ ਟਾਈਮ ਹੈਗਾ ਸੀ।
ਸਰ, ਤੁਸੀਂ ਡਿਊਟੀ ਤੋਂ ਆਪਣੇ ਘਰ ਆ ਰਹੇ ਸੀ?
ਹਾਂਜੀ, ਹਾਂਜੀ, ਹਾਂਜੀ।
ਕਿਹੜੀ ਜਗ੍ਹਾ ਤੇ ਸਰ ਵਾਰਦਾਤ ਹੋਈ ਹੈ ਜਿਹੜੀ?
ਇਹ ਵਾਰਦਾਤ ਜੀ ਬਿਲਕੁਲ ਆਪਣਾ ਜਦੋਂ ਮੈਂ ਪੁਲ ਮੁੜਿਆ ਨਾ, ਆਪਣਾ ਵੇਰਕਾ ਪੁਲ ਤੋਂ ਮੁੜਿਆ ਇੱਧਰ ਨੂੰ ਆਪਣਾ ਸ੍ਰੀ ਚੰਦ ਗੁਰਦੁਆਰੇ ਵੱਲ ਨੂੰ, ਤੇ ਉੱਥੇ ਅਗਲੇ ਬੰਨੇ ਪੁਲ ਦੇ ਬਿਲਕੁਲ ਪੁਲ ਜਿੱਥੇ ਖਤਮ ਹੁੰਦਾ ਉੱਥੇ ਆ ਕੇ ਪੁਲ ਤੋਂ ਪਿੱਛੇ ਹੀ ਹੋ ਗਈ ਉੱਥੇ ਵਾਰਦਾਤ।
ਇਹਦਾ ਮਤਲਬ ਸਰ ਜਿਹੜੇ ਮੁੰਡੇ ਸੀ ਉਹ ਤੁਹਾਡੇ ਪਿੱਛੋਂ ਦੇ ਪਿੱਛੋਂ ਲੱਗੇ ਸੀ?
ਹਾਂ, ਪਿੱਛੇ ਲੱਗੇ ਆਏ ਸਰ ਮੇਰੇ ਪਿੱਛੇ। ਮੈਂ ਉਹ ਕਰਦਾ ਸਰ ਵੀ ਚਲੋ ਆਪਣੀ ਕੋਈ ਨਿੱਜੀ ਤਾਂ ਦੁਸ਼ਮਣੀ ਨਹੀਂ ਕਿਸੇ ਨਾਲ, ਪਰ ਇਹਨਾਂ ਨੇ ਇਹ ਕਾਰਵਾਈ ਕੀਤੀ ਮੇਰੇ ਨਾਲ, ਇਹੋ ਜਿਹਾ ਕਾਂਡ ਕੀਤਾ, ਕਿਉਂ ਕੀਤਾ ਮੇਰੇ ਨਾਲ?
ਸਰ, ਇਸ ਬਾਰੇ ਤੁਸੀਂ ਆਪਣੇ ਮਹਿਕਮੇ ਦੇ ਬੰਦਿਆਂ ਨੂੰ, ਅਫਸਰਾਂ ਨੂੰ ਦੱਸ?
ਹਾਂਜੀ, ਮੈਂ ਐਸਐਚਓ ਸਾਹਿਬ ਸਦਰ ਨਾਲ ਵੀ ਇਨਫੋਰਮ ਹੋ ਗਿਆ, ਸਦਰ ਐਸਐਚਓ ਸਾਹਿਬ ਮਿਲ ਗਏ ਸੀ, ਆਪਣੇ ਐਸਐਚਓ ਵੇਰਕੇ ਨਾਲ ਵੀ ਗੱਲ ਹੋ ਗਈ ਸਰ, ਸਾਰਿਆਂ ਨੂੰ ਮਿਲ ਗਏ ਸੀ। ਤੇ ਜੇ ਕਰਕੇ ਮੈਂ ਹੁਣ ਆਪਣੇ
ਸਰ, ਉਹਨਾਂ 'ਚ ਇੱਕੋ ਬੰਦਾ ਕਾਬੂ ਕੀਤਾ ਗਿਆ?
ਇੱਕ ਬੰਦਾ ਕਾਬੂ ਕੀਤਾ ਤੇ ਦੋ ਉਹਨਾਂ ਦੇ ਮੋਟਰਸਾਈਕਲ ਵਹੀਕਲ ਜਿਹੜੇ ਕਾਬੂ ਕੀਤੇ ਸੀ। ਨੇ ਬਹੁਤ ਸਾਥ ਦਿੱਤਾ ਜੀ।
ਪਬਲਿਕ ਨੇ ਸਾਥ ਦਿੱਤਾ?
ਬਹੁਤ ਪਬਲਿਕ ਨੇ ਬਹੁਤ ਸਾਥ ਦਿੱਤਾ, ਸਾਡੇ ਪੀਸੀਆਰ ਸਦਰ ਵਾਲਿਆਂ ਬਹੁਤ ਸਾਥ ਦਿੱਤਾ।
ਮਾਮਲਾ ਇਹ ਹੈ ਵੀ ਵੈਰੀਫਾਈ ਕਰ ਰਹੇ ਆ ਜੀ, ਆਂਦਾ ਵੀ ਮੇਰੇ ਮਗਰ ਲੱਗੇ ਸੀ ਮੁੰਡੇ ਮੋਟਰਸਾਈਕਲ ਤੇ, ਇਹਨਾਂ ਕਾਰ ਤੇ ਹੱਥ ਮਾਰਿਆ ਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਕਿਹੜੀ ਗੱਲੋਂ ਮਾਰਿਆ ਜੀ, ਕਰੋ ਮੇਰੇ ਨਾਲ ਉਹਨਾਂ ਲੜਾਈ ਝਗੜਾ ਸ਼ੁਰੂ ਕਰ ਦਿੱਤਾ। ਬਾਕੀ ਤਫਤੀਸ਼ ਬਿਆਨ ਲਿਖ ਕੇ ਤਫਤੀਸ਼ ਕਰਕੇ ਪੂਰੀ ਮੁਕੰਮਲ ਕਰਕੇ ਤੇ ਜਿਹੜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਸਮਝਦੇ ਨਹੀਂ, ਅਗਰ ਜੇ ਮੁਲਾਜ਼ਮ ਨਹੀਂ ਸੇਫ ਤਾਂ ਬਾਕੀ ਲੋਕਾਂ ਦਾ ਕੀ ਹੋਊਗਾ?
ਨਹੀਂ, ਇਹ ਤੇ ਮਾੜੀ ਗੱਲ ਉਹਨਾਂ ਵਾਸਤੇ ਕਿ ਜਿਨ੍ਹਾਂ ਨੇ ਕੀਤੀ ਆ।